ਸਾਰੇ ਨੂੰ ਸਤਿ ਸ਼੍ਰੀ ਅਕਾਲ ਜੀ ਆਇਆਂ ਨੂੰ ਪਵਿੱਤਰ ਪਾਪੀ ਨਾਟਕ ਨਾਵਲ ਜਿਹੜਾ ਕਿ ਨਾਨਕ ਸਿੰਘ ਦੁਆਰਾ ਲਿਖਿਆ ਗਿਆ ਹੈ ਉਹਦਾ ਪੰਜਵਾਂ ਭਾਗ ਇਸ ਵੀਡੀਓ ਦੇ ਵਿੱਚ ਤੁਹਾਡੇ ਰੂਪਰੂ ਕਰ ਰਹੇ ਹਾਂ ਸਾਰੇ ਨਾਵਲ ਦੇ ਵਿੱਚ ਅੱਗੇ ਪਹਿਲਾਂ ਕਿਹੜੀ ਕਹਾਣੀ ਵਾਪਰੀ ਹੈ ਉਹਨੂੰ ਜਾਣਨ ਦੇ ਲਈ ਤੁਸੀਂ ਪਹਿਲੀਆਂ ਵੀਡੀਓ ਜ਼ਰੂਰ ਦੇਖ ਲਿਓ ਤਾਂ ਜੋ ਤੁਹਾਨੂੰ ਜਿਹੜਾ ਨਾਵਲ ਹੈ ਵਧੀਆ ਤਰੀਕੇ ਨਾਲ ਸਮਝ ਆ ਜਾਵੇ ਬਹੁਤ ਹੀ ਵਧੀਆ ਨਾਵਲ ਹੈ ਰੋਟੀ ਖਾਣ ਹਜਾਮਤ ਕਰਾਉਣ ਤੇ ਕੱਪੜੇ ਆਦ ਧੋਣ ਵਿੱਚ ਕਿਦਾਰ ਨੂੰ ਬਹੁਤ ਚਿਰ ਨਾ ਲੱਗਿਆ ਤਿੰਨ ਕੋ ਘੰਟਿਆਂ ਵਿੱਚ ਹੀ ਵਿਹਲਾ ਹੋ ਕੇ ਉਹ ਮੁੜ ਦੁਕਾਨ ਤੇ ਆ ਗਿਆ ਤੇ ਆਪਣੇ ਕੰਮ ਵਿੱਚ ਜੁੱਟ ਗਿਆ ਜਿਉਂ ਹੀ ਮਾਲਕ ਦੀ ਉਸ ਉੱਤੇ ਨਜ਼ਰ ਪਈ ਉਹ ਪਹਿਚਾਨ ਨਾ ਸਕਿਆ ਕਿ ਉਹ ਸਵੇਰ ਵਾਲਾ ਆਦਮੀ ਹੈ ਜਾਂ ਕੋਈ ਹੋਰ ਆਤਰ ਸਿੰਘ ਨੇ ਕੁਝ ਪੁਰਾਣੀਆਂ ਪੌਕਟ ਘੜੀਆਂ ਇੱਕ ਦੋ ਟਾਈਮ ਪੀਸ ਅਤੇ ਇੱਕ ਪੁਰਾਣਾ ਕਲੌਕ ਇਕੱਠੇ ਕਰ ਦਿੱਤੇ ਨਾਲ ਹੀ ਘੜੀ ਸਾਜ਼ੀ ਦੇ ਔਜ਼ਾਰ ਵੀ ਉਸਨੋ ਕਲਰਕ ਨਾਲੋਂ ਘੜੀ ਸਾਜ਼ ਦੀ ਬਹੁਤੀ ਲੋੜ ਸੀ ਆਦਰ ਸਿੰਘ ਨੂੰ ਦੁਪਹਿਰੇ ਡੇਢ-ਦੋ ਘੰਟੇ ਸੌਣ ਦੀ ਆਦਤ ਸੀ ਉਹ ਸੌ ਗਿਆ ਤੇ ਕਿਦਾਰ ਨੇ ਮੁਰੰਮਤ ਤਲਬ ਘੜੀਆਂ ਖੋਲ ਕੇ ਸਾਫ਼ ਕਰਨੀਆਂ ਸ਼ੁਰੂ ਕਰ ਦਿੱਤੀਆਂ ਦੋ ਘੜੀਆਂ ਨੂੰ ਮੁਕੰਮਲ ਤੌਰ ਤੇ ਤਿਆਰ ਕਰਕੇ ਜਦੋਂ ਤੀਜੀ ਘੜੀ ਨੂੰ ਮੋਕਾਰ ਰਿਹਾ ਸੀ ਤਾਂ ਇੱਕ ਅਧਖੜ ਉਮਰ ਦੇ ਮੁਸਲਮਾਨ ਨੇ ਉਸ ਨੂੰ ਇੱਕ ਲਫਾਫਾ ਫੜਾਉਂਦਿਆਂ ਕਿਹਾ ਇਹ ਚਿੱਠੀ ਬਾਬੂ ਪੰਨਾ ਲਾਲ ਨੇ ਤੁਹਾਨੂੰ ਪਹੁੰਚਾਉਣ ਲਈ ਦਿੱਤੀ ਹੈ। ਮੈਨੂੰ ਉਸਨੇ ਹੈਰਾਨੀ ਨਾਲ ਚਿੱਠੀ ਦੇਣ ਵਾਲੇ ਵੱਲ ਤੱਕਿਆ। ਮੇਰਾ ਤੇ ਇਸ ਸ਼ਹਿਰ ਵਿੱਚ ਕੋਈ ਵਾਕਫ ਨਹੀਂ ਕਿਹੜਾ ਪੰਨਾ ਲਾਲ ਜਿਹੜਾ ਇਸ ਦੁਕਾਨ ਤੇ ਕੰਮ ਕਰਦਾ ਹੈ ਕਹਿ ਕੇ ਉਹ ਆਦਮੀ ਚਲਾ ਗਿਆ। ਕਿਦਾਰ ਨੇ ਹਥਲੀ ਘੜੀ ਰੱਖ ਦਿੱਤੀ ਤੇ ਚਿੱਠੀ ਨੂੰ ਖੋਲ ਕੇ ਪੜਨ ਲੱਗਾ। ਪੜਦਿਆਂ ਪੜਦਿਆਂ ਉਸਦੇ ਹੱਥ ਕੰਬਣ ਲੱਗ ਪਏ। ਉਹ ਇੱਕ ਵਾਰੀ ਉੱਠ ਕੇ ਇਸ ਤਰ੍ਹਾਂ ਖੜਾ ਹੋ ਗਿਆ। ਤੇ ਇਧਰ ਉਧਰ ਘਬराई ਨਜ਼ਰ ਨਾਲ ਤੱਕਣ ਲੱਗਾ ਜਿਵੇਂ ਕਿਤੇ ਨਸਣਾ ਚਾਹੁੰਦਾ ਹੋਵੇ ਕਿਸੇ ਨੂੰ ਫੜਨ ਲਈ ਉਹ ਫਿਰ ਬੈਠ ਗਿਆ ਤੇ ਚਿੱਠੀ ਨੂੰ ਦੁਬਾਰਾ ਪੜਨ ਲੱਗਾ ਮਾਨੋ ਪਹਿਲੀ ਵਾਰਾਂ ਉਸਨੇ ਜੋ ਕੁਝ ਪੜਿਆ ਹੈ ਉਹ ਭਰਮ ਸੀ ਚਿੱਠੀ ਵਿੱਚ ਲਿਖਿਆ ਸੀ ਮੇਰੇ ਮਿਹਰਬਾਨ ਤੁਸਾਂ ਚੰਗਾ ਕੀਤਾ ਕਿ ਇਸ ਮੁਸੀਬਤਾਂ ਭਰੀ ਜ਼ਿੰਦਗੀ ਤੋਂ ਮੈਨੂੰ ਨਜਾਤ ਦਿਵਾਉਣ ਲਈ ਆਏ ਹੋ ਮੇਰੀ ਜ਼ਿੰਦਗੀ ਦੀਆਂ ਸਾਰੀਆਂ ਉਮੀਦਾਂ ਇੱਕ ਇੱਕ ਕਰਕੇ ਮਾਇੂਸੀ ਦੇ ਡੂੰਘੇ ਪਾਣੀਆਂ ਵਿੱਚ ਅੱਗੇ ਹੀ ਵਹਿ ਚੁੱਕੀਆਂ ਸਨ ਸਿਰਫ ਇੱਕੋ ਆਸ ਬਾਕੀ ਰਹਿ ਗਈ ਸੀ ਉਹ ਵੀ ਧੁੰਦਲੀ ਜਹੀ ਤੇ ਇਸ ਆਸ ਨੂੰ ਦਿਲ ਵਿੱਚ ਲੈ ਕੇ ਅੱਜ ਮੈਂ ਦੁਕਾਨ ਤੇ ਆਇਆ ਸਾਂ ਸੋ ਤੁਸੀਂ ਮੇਰੇ ਉੱਤੇ ਬੜਾ ਉਪਕਾਰ ਕੀਤਾ ਕਿ ਜਿੱਥੇ ਮੇਰੀ ਉਸ ਆਖਰੀ ਉਮੀਦ ਨੂੰ ਵੀ ਤੁਸੀਂ ਕੁਚਲ ਦਿੱਤਾ ਉੱਥੇ ਰੋਟੀ ਦਾ ਟੁਕੜਾ ਜਿਹੜਾ ਮੈਂ ਚੌਥਾ ਮਾਸੂਮ ਬੱਚਿਆਂ ਦੇ ਮੂੰਹ ਵਿੱਚ ਪਾਉਂਦਾ ਸਾਂ ਉਹ ਵੀ ਤੁਸੀਂ ਮੈਥੋਂ ਖੋ ਲਿਆ ਹੁਣ ਮੇਰੀਆਂ ਸਭ ਉਮੀਦਾਂ ਖਤਮ ਹੋ ਚੁੱਕੀਆਂ ਨੇ ਮੇਰੇ ਲਈ ਕੋਈ ਵੀ ਨਿਸ਼ਾਨਾ ਹੁਣ ਬਾਕੀ ਨਹੀਂ ਰਿਹਾ ਜਿਸ ਦੀ ਆਸ ਤੇ ਮੈਂ ਜਿਉਂਦਾ ਰਹਿ ਸਕਾਂ ਮੇਰਾ ਸਭ ਕੁਝ ਮੁੱਕ ਚੁੱਕਾ ਹੈ ਮੌਤ ਕਬੂਲਣਾ ਹੁਣ ਮੈਨੂੰ ਜਰਾ ਵੀ ਦਰੇਗ ਨਹੀਂ ਇਸ ਵੇਲੇ ਮੈਂ ਉਸ ਦੀ ਆਗੋਸ਼ ਵਿੱਚ ਜਾ ਰਿਹਾ ਹਾਂ ਜਿੱਥੇ ਜਾ ਕੇ ਮੈਂ ਸਾਰੇ ਦੁੱਖ ਮੁਸੀਬਤਾਂ ਤੋਂ ਛੁੱਟ ਜਾਵਾਂਗਾ ਚਾਹ ਬੱਚਿਆਂ ਤੇ ਉਹਨਾਂ ਦੀ ਬਦਨਸੀਬ ਮਾਂ ਦੀ ਹਾਲਤ ਮੇਰੇ ਪਿੱਛੋਂ ਕੀ ਹੋਵੇਗੀ ਇਹ ਖੋਫ ਬਰਾਬਰ ਮੇਰਾ ਪਿੱਛਾ ਕਰ ਰਿਹਾ ਹੈ ਪਰ ਇਹ ਹੁਣ ਮੇਰੇ ਪੈਰਾਂ ਨੂੰ ਰੋਕ ਨਹੀਂ ਸਕਦਾ ਜਦ ਕਿ ਮੈਂ ਜਾਣਦਾ ਹਾਂ ਕਿ ਮੈਂ ਜਿਉਂਦਾ ਰਹਿ ਕੇ ਵੀ ਉਹਨਾਂ ਨੂੰ ਮੁਸੀਬਤਾਂ ਦੇ ਜਾਲ ਵਿੱਚੋਂ ਨਹੀਂ ਕੱਢ ਸਕਦਾ ਲਿਹਾਜਾ ਮੈਂ ਹੁਣ ਉੱਥੇ ਜਾ ਰਿਹਾ ਹਾਂ ਜਿੱਥੋਂ ਮੁੜ ਕੇ ਨਹੀਂ ਆਵਾਂਗਾ ਸਮਝ ਨਹੀਂ ਆਉਂਦੀ ਕਿ ਮੈਂ ਇਹ ਚਿੱਠੀ ਤੁਹਾਨੂੰ ਕਿਉਂ ਲਿਖ ਰਿਹਾ ਹਾਂ ਜਦਕਿ ਮੈਂ ਜਾਣਦਾ ਹਾਂ ਕਿ ਤੁਸੀਂ ਨਾ ਸਿਰਫ ਮੇਰੇ ਕੁਝ ਨਹੀਂ ਲੱਗਦੇ ਬਲਕਿ ਮੇਰੀ ਮੌਤ ਦਾ ਤੇ ਮੇਰੇ ਬੱਚਿਆਂ ਦੀ ਆਉਣ ਵਾਲੀ ਮੁਸੀਬਤ ਦਾ ਵੀ ਕਾਰਨ ਹੋ ਸ਼ਾਇਦ ਇਹ ਦੱਸਣ ਲਈ ਕਿ ਮੈਂ ਤੁਹਾਡੇ ਸਿਰ ਚੜ ਕੇ ਜ਼ਿੰਦਗੀ ਤੇ ਇਸ ਨੌਕਰੀ ਨੂੰ ਅਲਵਿਦਾ ਕਹਿ ਰਿਹਾ ਹਾਂ ਇਹ ਸੱਤਰਾ ਮੈਂ ਤੁਹਾਨੂੰ ਲਿਖਿਆ ਹਾਂ ਮੈਂ ਉੱਥੇ ਜਾ ਕੇ ਮਰਨਾ ਚਾਹੁੰਦਾ ਹਾਂ ਜਿੱਥੇ ਨਾਂ ਲੈਣ ਨੂੰ ਵੀ ਮੇਰਾ ਆਪਣਾ ਕੋਈ ਨਾ ਹੋਵੇ ਤਾਂ ਜੋ ਮੇਰੀ ਘਰ ਵਾਲੀ ਤੇ ਮੇਰੇ ਬੱਚੇ ਇਹ ਸਦਮਾ ਸਹਾਰਨ ਤੋਂ ਬਚੇ ਰਹਿਣ ਤੁਹਾਨੂੰ ਨੌਕਰੀ ਦੀ ਮੁਬਾਰਕਬਾਦ ਦਿੰਦਾ ਹੋਇਆ ਇੰਨਾ ਹੋਰ ਕਹਿ ਦਿਆਂ ਕਿ ਇਹ ਨੌਕਰੀ ਹਾਸਲ ਕਰਕੇ ਤੁਸੀਂ ਉਹ ਗੁਨਾਹ ਕੀਤਾ ਹੈ ਜਿਸ ਦਾ ਪ੍ਰਾਸ਼ਚਿਤ ਤੁਸੀਂ ਸੱਤਾਂ ਜਨਮਾਂ ਵਿੱਚ ਵੀ ਨਹੀਂ ਚੁਕਾ ਸਕੋਗੇ ਤੁਸੀਂ ਕਦੀ ਸੁੱਖ ਨਹੀਂ ਪਾਓਗੇ ਤੁਹਾਡੀ ਆਤਮਾ ਨੂੰ ਕਦੇ ਸ਼ਾਂਤੀ ਨਸੀਬ ਨਹੀਂ ਹੋਵੇਗੀ ਇਹ ਸਰਾਪ ਮੇਰੇ ਮੂੰਹੋਂ ਨਿਕਲ ਰਿਹਾ ਹੈ ਪੰਨਾ ਲਾਲ ਦੂਜੀ ਵਾਰਾਂ ਚਿੱਠੀ ਪੜਨ ਦੇ ਬਾਅਦ ਕਿਦਾਰ ਨੇ ਇਸ ਨੂੰ ਤੀਜੀ ਵਾਰ ਪੜਨਾ ਚਾਹਿਆ ਪਰ ਐਤ ਕੀ ਪੜ ਨਾ ਸਕਿਆ ਚਿੱਠੀ ਦਾ ਸਾਰਾ ਮضمੂਨ ਭੁੱਲ ਚੁੱਕਾ ਸੀ ਛੇਕੜਲੇ ਪੈਰੇ ਦੇ ਸਿਰਫ ਤਿੰਨ ਚਾਰ ਵਾਕ ਉਸਦੇ ਦਿਮਾਗ ਵਿੱਚ ਗੂੰਜ ਰਹੇ ਸਨ ਤੁਸੀਂ ਉਹ ਪਾਪ ਕੀਤਾ ਹੈ ਤੁਸੀਂ ਕਦੇ ਸੁੱਖ ਨਹੀਂ ਪਾਓਗੇ ਤੁਹਾਡੀ ਆਤਮਾ ਨੂੰ ਕਦੀ ਸ਼ਾਂਤੀ ਨਹੀਂ ਮਿਲੇਗੀ। ਉਹ ਉੱਠ ਖਲੋਤਾ ਇਸ ਵੇਲੇ ਤੱਕ ਉਸ ਦਾ ਮਾਲਕ ਜਾਗ ਚੁੱਕਾ ਸੀ। ਮੈਂ ਹੁਣੇ ਆਇਆ ਕਹਿ ਕੇ ਬਿਨਾਂ ਉਸ ਦੀ ਪਰਵਾਹ ਨ ਕੀ ਉੜੀਕਿਆ ਉਹ ਦੁਕਾਨ ਤੋਂ ਉੱਤਰ ਕੇ ਇੱਕ ਪਾਸੇ ਦੌੜ ਗਿਆ। ਮਾਲਕ ਨੇ ਸਵੇਰੇ ਕਿਦਾਰ ਨੂੰ ਜਿਹੜਾ 1 ਰੁਪਿਆ ਦਿੱਤਾ ਸੀ ਉਸ ਵਿੱਚੋਂ 10 ਯਾਰਾਂ ਅੰਨੇ ਉਸ ਪਾਸ ਵਾਪਸੀ ਸੰ। ਉਹ ਝਟਪਟ ਸਾਲਮ ਟਾਂਗਾ ਕਰਕੇ ਰੇਲਵੇ ਸਟੇਸ਼ਨ ਵੱਲ ਦੌੜਿਆ। ਸਟੇਸ਼ਨ ਤੇ ਪਹੁੰਚ ਕੇ ਉਸਨੇ 10 ਆਨੇ ਟਾਂਗੇ ਵਾਲੇ ਨੂੰ ਦਿੱਤੇ ਬਾਕੀ ਬਚੇ 1 ਆਨੇ ਦਾ ਪਲੇਟਫਾਰਮ ਟਿਕਟ ਲੈ ਕੇ ਉਹ ਛਪਾ ਛਪ ਅੰਦਰ ਲੰਘ ਗਿਆ ਉਸਨੇ ਸਟੇਸ਼ਨ ਦਾ ਚੱਪਾ ਚੱਪਾ ਗਾਹ ਮਾਰਿਆ ਹਰ ਇੱਕ ਖਲੋਤੀ ਗੱਡੀ ਦਾ ਡੱਬਾ ਡੱਬਾ ਫੋਲਿਆ ਪਰ ਜੋ ਕੁਝ ਢੂੰਡਣ ਲਈ ਉਹ ਆਇਆ ਸੀ ਉਸ ਦਾ ਕਿਤੇ ਵੀ ਨਾਂ ਥੀ ਉਸ ਨੂੰ ਨਾਂ ਲੱਭਾ ਉਹ ਘਬਰਾ ਕੇ ਵਾਪਸ ਮੁੜਿਆ ਤੇ ਸ਼ਾਮ ਤੱਕ ਬਾਜ਼ਾਰਾਂ ਵਿੱਚ ਫਿਰਦਾ ਰਿਹਾ ਪਰ ਬੇਅਰਥ ਅਖੀਰ ਉਹ ਟੁੱਟੇ ਦਿਲ ਨਾਲ ਦੁਕਾਨ ਤੇ ਮੁੜ ਆਇਆ ਮਾਲਕ ਬੜੀ ਬੇਸਬਰੀ ਨਾਲ ਉਸ ਨੂੰ ਉਡੀਕ ਰਿਹਾ ਸੀ ਉਸ ਦੇ ਚਲੇ ਜਾਣ ਤੋਂ ਬਾਅਦ ਜਦ ਅਤਰ ਸਿੰਘ ਨੇ ਦੋਵੇਂ ਘੜੀਆਂ ਚਲਦੀਆਂ ਵੇਖੀਆਂ ਤਾਂ ਉਸ ਦੀ ਖੁਸ਼ੀ ਦੀ ਹੱਦ ਨਾ ਰਹੀ ਇਹ ਘੜੀਆਂ ਬਿਲਕੁਲ ਬੇਕਾਰ ਸਨ ਜਿਹੜੀਆਂ ਇਸ ਵੇਲੇ ਨਵੀਂ ਨਰੋਈ ਹਾਲਤ ਵਿੱਚ ਉਸ ਨੂੰ ਨਜ਼ਰ ਆਈਆਂ ਉਹ ਸੋਚਣ ਲੱਗਾ ਇਸ ਲੇਖੇ ਤਾਂ ਇਹ ਆਦਮੀ ਮੇਰੇ ਲਈ ਸੋਨੇ ਦੇ ਅੰਡੇ ਦੇਣ ਵਾਲੀ ਮੁਰਗੀ ਸਾਬਤ ਹੋਵੇਗਾ ਪਰ ਜਿਉਂ-ਜਿਉਂ ਕਿਦਾਰ ਦੇ ਆਉਣ ਵਿੱਚ ਦੇਰੀ ਹੁੰਦੀ ਗਈ ਉਸ ਦੀ ਘਬਰਾਹਟ ਵੱਧਦੀ ਚਲੀ ਗਈ ਉਹ ਬੜੇ ਤੋਖਲੇ ਨਾਲ ਸੋਚਦਾ ਕਿਤੇ ਉਹ ਗੱਲ ਨਾ ਬਣੇ ਕਿ ਦੁਬਿਦਾ ਮੈਂ ਦੋਨੋਂ ਗਏ ਮਾਇਆ ਮਿਲੀ ਨਾ ਰਾਮ ਪਹਿਲੇ ਆਦਮੀ ਨੂੰ ਗੁਆਇਆ ਤੇ ਦੂਜਾ ਵੀ ਭਾਵੇਂ ਰਫੂ ਚੱਕਰ ਹੋ ਗਿਆ ਪਰ ਜਿਉਂ ਹੀ ਕਿਦਾਰ ਨੂੰ ਉਸ ਨੇ ਆਉਂਦਿਆਂ ਤੱਕਿਆ ਉਸ ਦੀ ਜਾਨ ਵਿੱਚ ਜਾਨ ਆ ਗਈ ਅੱਜ ਪਹਿਲੇ ਹੀ ਦਿਨ ਇतना ਗੈਰਹਾਜ਼ਰ ਰਹਿਣ ਕਰਕੇ ਉਸ ਨੂੰ ਕਿਦਾਰ ਉੱਤੇ ਗੁੱਸਾ ਆਇਆ ਪਰ ਇਤਨੇ ਕੀਮਤੀ ਆਦਮੀ ਨੂੰ ਗੁੱਸੇ ਹੋਣਾ ਉਸਨੇ ਮੁਨਾਸਬ ਨਾ ਸਮਝਿਆ ਦੇਰਵਾਰੇ ਸੁਧਾਰਨ ਬਹਾਨਾ ਕਰਕੇ ਕਿਦਾਰ ਮੋੜ ਆਪਣੇ ਕੰਮ ਵਿੱਚ ਜੁਟ ਗਿਆ ਪਰ ਉਸ ਦਾ ਦਿਲ ਜਿਵੇਂ ਉਸ ਦੇ ਸੀਨੇ ਵਿੱਚ ਨਹੀਂ ਸੀ ਠਹਿਰਦਾ ਦੁਕਾਨ ਬੰਦ ਕਰਨ ਤੋਂ ਪਹਿਲਾਂ ਪਹਿਲਾਂ ਉਸਨੇ ਇੱਕ ਹੋਰ ਟਾਈਮ ਪੀਸ ਦੀ ਮੁਰੰਮਤ ਦਾ ਕੰਮ ਮੁਕਾ ਲਿਆ ਤੇ ਹਿਸਾਬ ਕਿਤਾਬ ਵੀ ਸਾਰਾ ਠੀਕ ਠਾਕ ਹੋ ਗਿਆ ਅਤਰ ਸਿੰਘ ਦੇ ਸਾਹਮਣੇ ਹੁਣ ਇੱਕ ਹੋਰ ਸਮੱਸਿਆ ਆਈ ਕਿਦਾਰ ਦੀ ਰਹਿائش ਬਾਰੇ ਉਸਨੇ ਕਿਹਾ ਕਿਦਾਰ ਅੱਜ ਦੇ ਕੁਝ ਨਹੀਂ ਹੋ ਸਕਦਾ ਭਲਕੇ ਤੇਰੇ ਲਈ ਕੋਈ ਮਾੜੀ ਮੋਟੀ ਕੋਠੜੀ ਲੱਭ ਦਿਆਂਗਾ ਮੇਰੀ ਸਲਾਹ ਏ ਅੱਜ ਦੀ ਰਾਤ ਤੂੰ ਇੱਥੇ ਹੀ ਦੁਕਾਨ ਦੇ ਥੜੇ ਉੱਤੇ ਗੁਜ਼ਾਰਾ ਕਰ ਲੈ ਮੰਜਾ ਬਿਸਤਰਾ ਤੈਨੂੰ ਉੱਤੋਂ ਭੇਜ ਦਿਆਂਗਾ ਇਸ ਤੋਂ ਬਾਅਦ ਖਰਚ ਪੱਠੇ ਲਈ 55 ਰੁਪਏ ਦਾ ਇੱਕ ਨੋਟ ਉਹਨੂੰ ਦੇ ਕੇ ਅਤਰ ਸਿੰਘ ਦੁਕਾਨ ਨੂੰ ਅੰਦਰੋਂ ਬੰਦ ਕਰਕੇ ਉੱਪਰ ਚਲਾ ਗਿਆ। ਪੌੜੀਆਂ ਹੱਟੀ ਦੇ ਅੰਦਰੋਂ ਚੜਦੀਆਂ ਸਨ। ਮੰਜਾ ਬਿਸਤਰਾ ਆ ਗਿਆ ਤੇ ਕੇਦਾਰ ਬਿਸਤਰਾ ਕਰਕੇ ਲੇਟਿਆ ਹੋਇਆ ਕਿਸੇ ਡੂੰਗੀ ਚਿੰਤਾ ਵਿੱਚ ਗੁੰਮ ਸੀ। ਉਹ ਥੋੜੇ-ਥੋੜੇ ਚਿਰ ਬਾਅਦ ਤਰਬ ਕੇ ਉੱਠ ਬੈੰਦਾ, ਮਾਨੋ ਕਿਸੇ ਨੇ ਉਹਦੀ ਬੱਖੀ ਵਿੱਚ ਛੁਰਾ ਘੋਂਪ ਦਿੱਤਾ ਹੋਵੇ। ਕਿਸੇ-ਕਿਸੇ ਵੇਲੇ ਉਸ ਨੂੰ ਇਸ ਤਰ੍ਹਾਂ ਮਹਿਸੂਸ ਹੁੰਦਾ ਜਿਵੇਂ ਉਸ ਦਾ ਸਾਰਾ ਸਰੀਰ ਚਿਕੰਜੇ ਵਿੱਚ ਕੱਸਿਆ ਜਾ ਰਿਹਾ ਹੈ ਉਸ ਨੂੰ ਨਾ ਭੁੱਖ ਸੀ ਨਾ ਨੀਂਦਰ ਉਹ ਆਪਣੀਆਂ ਅੱਖਾਂ ਆਗੋਂ ਆਪ ਹੀ ਲੁਕ ਜਾਣਾ ਚਾਹੁੰਦਾ ਸੀ ਘੜੀ ਮੁੜੀ ਚਿੱਠੀ ਦੇ ਉਹ ਤਿੰਨੇ ਵਾਕ ਪੁਚਾਲ ਦੇ ਝੂਟੇ ਬਣ ਬਣ ਉਸ ਦੇ ਅੰਦਰਲੇ ਨੂੰ ਹਿਲਾ ਰਹੇ ਸਨ ਤੂੰ ਉਹ ਪਾਪ ਕੀਤਾ ਹੈ ਤੂੰ ਕਦੇ ਸੁਖ ਨਹੀਂ ਪਾਏਗਾ ਤੇਰੀ ਆਤਮਾ ਨੂੰ ਕਦੇ ਸ਼ਾਂਤੀ ਨਹੀਂ ਮਿਲੇਗੀ ਬਾਜ਼ਾਰ ਵਿੱਚ ਆਦਮੀਆਂ ਦੀ ਭੀੜ ਲੰਘ ਰਹੀ ਸੀ ਕਿਦਾਰ ਨੂੰ ਜਾਪਦਾ ਸੀ ਜਿਵੇਂ ਇਹ ਸਾਰੇ ਲੋਕੀ ਉਸ ਦੇ ਵਿਰੁੱਧ ਫਰਿਆਦ ਕਰਨ ਲਈ ਕਿਸੇ ਵੱਡੀ ਅਦਾਲਤ ਵੱਲ ਤੁਰੇ ਜਾ ਰਹੇ ਹਨ ਉਸ ਨੂੰ ਹਰ ਦਿਨ ਦੀ ਚੀਜ਼ ਪਾਸੋਂ ਡਰ ਆ ਰਿਹਾ ਸੀ ਟਾਂਗੇ ਮੋਟਰਾਂ ਜਿੰਨੇ ਵੀ ਉਸ ਰਸਤੇ ਉੋਂ ਲੰਘ ਰਹੇ ਸਨ ਉਸ ਨੂੰ ਮਾਲੂਮ ਹੁੰਦਾ ਸੀ ਜਿਵੇਂ ਇੰਨਾ ਸਾਰਿਆਂ ਦੇ ਪੰਨਾਂ ਹੇਠ ਪੰਨਾ ਲਾਲ ਦੀ ਲੋਥ ਕੁਚਲੀ ਜਾ ਰਹੀ ਹੈ ਇੱਕ ਕਸ਼ਮੀਰੀ ਹੱਥੋਂ ਪਿੱਠ ਤੇ ਲੱਕੜਾਂ ਦਾ ਬੋਝ ਚੁੱਕੀ ਜਾ ਰਿਹਾ ਸੀ ਕਿਦਾਰ ਨੂੰ ਜਾਪਿਆ ਜਿਵੇਂ ਇਹ ਲੱਕੜਾਂ ਕਿਸੇ ਮਰਤਿਕ ਸੰਸਕਾਰ ਲਈ ਮਸਾਣਾ ਵੱਲ ਲੈ ਜਾਣੀਆਂ ਜਾ ਰਹੀਆਂ ਹਨ ਇਸ ਤੋਂ ਬਾਅਦ ਉਸਨੇ ਵੇਖਿਆ ਇੱਕ 14-15 ਵਰਿਆਂ ਦੀ ਸੁਡੌਲ ਤੇ ਕੋਮਲ ਅੰਗਾਂ ਵਾਲੀ ਲੰਮੀ ਝੰਮੀ ਮੁਟਿਆਰ ਇੱਕ 7-8 ਵਰਿਆਂ ਦੇ ਮੁੰਡੇ ਦੇ ਹੱਥਾਂ ਵਿੱਚ ਹੱਥ ਪਾਈ ਇਸੇ ਪਾਸੇ ਤੁਰਿਆ ਆ ਰਹੀ ਸੀ ਸ਼ਾਇਦ ਉਹ ਦੋਵੇਂ ਭੈਣ ਭਰਾ ਸਨ ਦੁਕਾਨ ਦੇ ਸਾਹਮਣੇ ਆ ਕੇ ਉਹ ਦੋਵੇਂ ਰੁਕ ਗਏ ਇੱਕ ਵਾਰੀ ਕੁੜੀ ਨੇ ਮੰਜੇ ਤੇ ਲੇਟੇ ਹੋਏ ਕਿਦਾਰਵਲ ਤੇ ਫਿਰ ਦੁਕਾਨ ਦੇ ਸਾਈਨ ਬੋਰਡ ਵੱਲ ਗੌਰ ਨਾਲ ਤੱਕਿਆ ਤੇ ਮੁੰਡੇ ਦੇ ਕੰਨ ਵਿੱਚ ਹੌਲੀ ਜਹੀ ਕੁਝ ਕਹਿਂਦੀ ਹੋਈ ਅਗਾਹਾਂ ਲੰਘ ਗਈ ਕਿਦਾਰ ਦੀ ਨਜ਼ਰ ਬਰਾਬਰ ਉਸ ਦਾ ਪਿੱਛਾ ਕਰ ਰਹੀ ਸੀ ਦੋ ਤਿੰਨ ਦੁਕਾਨਾਂ ਜਾ ਕੇ ਪਰੇ ਕੁੜੀ ਫੇਰ ਖਲੋ ਗਈ ਤੇ ਅੱਗੇ ਜਾ ਕੇ ਮੁੰਡੇ ਨੂੰ ਉਸ ਨੇ ਹੱਥ ਦੇ ਇਸ਼ਾਰੇ ਨਾਲ ਆਪਣੇ ਵੱਲ ਸੱਦਿਆ ਦੋਵੇਂ ਫਿਰ ਪਿਛਾਹਾਂ ਮੁੜ ਤੁਰੇ ਤੇ ਦੁਕਾਨ ਦੇ ਸਾਹਮਣੇ ਆ ਕੇ ਝਟਕੂ ਖੜੋਤੇ ਰਹੇ। ਕਿਦਾਰ ਨੇ ਵੇਖਿਆ ਕੁੜੀ ਮੁੰਡੇ ਨੂੰ ਹੌਲੀ-ਹੌਲੀ ਕੁਝ ਕਹਿ ਕੇ ਦੁਕਾਨਵਾਲ ਤਕੇਲ ਰਹੀ ਸੀ ਪਰ ਮੁੰਡਾ ਮੁੜ-ਮੁੜ ਪਿਛਾਂ ਹਟ ਕੇ ਕੁੜੀ ਨੂੰ ਅੱਗੇ ਕਰਨ ਦੀ ਕੋਸ਼ਿਸ਼ ਕਰਦਾ ਸੀ। ਇਸ ਤੱਕੋ ਤੱਕੀ ਦੀ ਹਾਲਤ ਵਿੱਚ ਉਹ ਫੇਰ ਜਿੱਧਰੋਂ ਆਏ ਸਨ ਉਧਰ ਮੁੜ ਪਏ। ਉਹਨਾਂ ਦੇ ਜਾਣ ਤੋਂ ਬਾਅਦ ਵੀ ਜਿਵੇਂ ਕਿਦਾਰ ਦੀਆਂ ਅੱਖਾਂ ਉਹਨਾਂ ਨੂੰ ਵੇਖ ਰਹੀਆਂ ਸਨ। ਉਹ ਅਜੇ ਇਨ੍ਹਾਂ ਹੀ ਸੋਚਾਂ ਵਿੱਚ ਸੀ। ਕੇ ਝਟਕੂ ਪਿੱਛੋਂ ਫੇਰ ਉਸਨੇ ਦੋਹਾਂ ਨੂੰ ਇਸੇ ਪਾਸੇ ਆਉਂਦਿਆਂ ਤੱਕਿਆ ਐਤਕੀ ਉਹ ਦੋਵੇਂ ਇਸ ਦੁਕਾਨ ਦੇ ਹੋਰ ਨੇੜੇ ਆ ਕੇ ਰੁਕੇ ਕਿਦਾਰ ਨੂੰ ਜਾਪਿਆ ਜਿਵੇਂ ਕੁੜੀ ਸੁਸਤ ਜਿਹੇ ਕਦਮ ਉਠਾਉਣ ਦੀ ਉਸੇ ਵੱਲ ਆ ਰਹੀ ਸੀ ਤੇ ਉਸ ਪਿੱਛੇ ਮੁੰਡਾ ਵੀ ਅਖੀਰ ਕੁੜੀ ਬਿਲਕੁਲ ਉਸਦੇ ਮੰਜੇ ਕੋਲ ਆ ਗਈ ਪਰ ਮੂੰਹੋਂ ਕੁਝ ਨਾ ਬੋਲੀ ਸਿਰਫ ਇੱਕ ਨਜ਼ਰ ਉਸਨੇ ਕਿਦਾਰ ਦੇ ਚਿਹਰੇ ਤੇ ਛੁੱਟੀ ਉਸ ਦੀਆਂ ਲਿਸ਼ਕ ਦੀਆਂ ਅੱਖਾਂ ਵਿੱਚੋਂ ਅੱਖਾਂ ਵਿੱਚ ਕੋਈ ਪ੍ਰਸ਼ਨ ਵੇਖ ਕੇ ਕਿਦਾਰ ਨੇ ਪੁੱਛ ਹੀ ਲਿਆ ਕਿਉਂ ਬੀਬੀ ਕੀ ਗੱਲ ਹੈ ਜੀ ਤੁਹਾਨੂੰ ਮੇਰੇ ਪਾਪਾ ਜੀ ਦਾ ਪਤਾ ਵੇ ਕੁੜੀ ਨੇ ਕੁਝ ਸੰਗਦਿਆਂ ਕੁਝ ਡਰਦਿਆਂ ਪੁੱਛਿਆ ਤੇਰੇ ਪਾਪਾ ਜੀ ਕਿਦਾਰ ਉੱਠ ਕੇ ਬੈਠ ਗਿਆ ਕੀ ਨਾਂ ਹੈ ਤੇਰੇ ਪਾਪਾ ਜੀ ਦਾ ਬੀਬੀ ਜੀ ਪੰਨਾ ਲਾਲ ਕੁੜੀ ਦੇ ਬੋਲਣ ਤੋਂ ਪਹਿਲਾਂ ਹੀ ਪਿੱਛੇ ਖੜੋਤੇ ਮੁੰਡੇ ਨੇ ਅਗਾਹਾਂ ਵੱਧ ਕੇ ਕਿਹਾ ਜੀ ਅੱਜ ਸਾਡੇ ਪਾਪਾ ਜੀ ਅਜੇ ਤੋੜੀ ਘਰ ਨਹੀਂ ਆਏ ਕਿਦਾਰ ਨੂੰ ਹੋਰ ਕੋਈ ਸਵਾਲ ਉਠਾਉਣ ਦੀ ਲੋੜ ਬਾਕੀ ਨਹੀਂ ਰਹੀ ਕੁੜੀ ਬੋਲੀ ਮੇਰੇ ਬੇਜੀ ਨੇ ਵੱਡੇ ਵੇਲੇ ਤੋਂ ਰੋਟੀ ਨਹੀਂ ਖਾਧੀ ਬੜੀ ਚਿੰਤਾ ਲੱਗੀ ਹੋਈ ਏ ਉਹਨਾਂ ਨੂੰ ਕਿਦਾਰ ਨੂੰ ਜਿਵੇਂ ਸਖਤਾ ਮਾਰ ਗਿਆ ਕਿੰਨਾ ਚਿਰ ਉਸ ਨੂੰ ਕੋਈ ਉੱਤਰ ਨਾ ਆੜਿਆ ਜਦ ਕੁੜੀ ਨੇ ਫਿਰ ਦੁਹਰਾਇਆ ਤੁਹਾਨੂੰ ਤੁਹਾਨੂੰ ਨਹੀਂ ਪਤਾ ਜੀ ਉਹ ਐਸੇ ਹੱਟੀ ਤੇ ਕੰਮ ਕਰਦੇ ਨੇ ਤਾਂ ਕਿਦਾਰ ਦੀ ਹੋਸ਼ ਭਰਤੀ ਉਸਨੇ ਬੜੀ ਮੁਸ਼ਕਿਲ ਨਾਲ ਦਿਲ ਅੰਦਰ ਉੱਠ ਰਹੀ ਤੂਫਾਨੀ ਗੁਬਾਰ ਨੂੰ ਰੋਕਦਿਆਂ ਕਿਹਾ ਪਤਾਵੇ ਪਤਾਵੇ ਜੀ ਤੁਹਾਨੂੰ ਐਤਕੀ ਕੁੜੀ ਦੀ ਆਵਾਜ਼ ਤੇ ਅੱਖਾਂ ਵਿੱਚ ਉਹ ਤੇਜ ਨਾ ਸੀ ਕਿੱਥੇ ਨੇ ਉਹ ਉਹ ਅਜੇ ਸ਼ਾਮ ਦੀ ਗੱਡੀ ਬੰਬਈ ਚਲੇ ਗਏ ਨੇ ਬੀਬੀ ਕਿਦਾਰ ਨੂੰ ਇਦੋਂ ਚੰਗਾ ਝੂਠ ਨਾ ਲੱਭ ਸਕਿਆ ਬੰਬਈ ਬੰਬਈ ਦੋਹਾਂ ਭੈਣ ਭਰਾਵਾਂ ਦੇ ਮੂੰਹੋਂ ਇਕੱਠਾ ਨਿਕਲਿਆ ਹਾਂ ਬੰਬਈ ਸਰਦਾਰ ਹੋਰਾਂ ਦਾ ਇੱਕ ਕੰਪਨੀ ਨਾਲ ਕੁਝ ਪੁਰਾਣਾ ਹਿਸਾਬ-ਕਿਤਾਬ ਕਰਨ ਵਾਲਾ ਸੀ ਜਿਸ ਕਰਕੇ ਉਹਨਾਂ ਤੁਹਾਡੇ ਪਾਪਾ ਜੀ ਨੂੰ ਭੇਜ ਜਾਵੇ ਪਰ ਪਰ ਜੀ ਉਹ ਘਰ ਦੱਸ ਕੇ ਕਿਉਂ ਨਹੀਂ ਗਏ ਕੁੜੀ ਦੀਆਂ ਭੋਲੀਆਂ ਅੱਖਾਂ ਨੂੰ ਹੈਰਾਨੀ ਤੇ ਡਰ ਨੇ ਹੋਰ ਵੀ ਦਿਲ ਖਿੱਚਵੇਂ ਬਣਾ ਦਿੱਤਾ ਸੀ ਇਧਰ ਕਿਦਾਰ ਦੇ ਦਿਲ ਵਿੱਚਲੀ ਪੀੜ ਹੁਣ ਬੇਕਾਬੂ ਹੋ ਕੇ ਉਸ ਦੀਆਂ ਅੱਖਾਂ ਥਾਣੀ ਵਹਿ ਨਿਕਲਣ ਵਾਲੀ ਹੋ ਗਈ ਕੁੜੀ ਦੇ ਜਵਾਬ ਵਿੱਚ ਜੋ ਕੁਝ ਸਭ ਝੂਠ ਕਹਿਣਾ ਚਾਹੁੰਦਾ ਸੀ ਜਿਵੇਂ ਉਸਦੇ ਹਲਕ ਵਿੱਚ ਫਸ ਗਿਆ ਤਾਂ ਵੀ ਉਸ ਤੱਕ ਧੁੱਕ ਕੇ ਕੱਢਣ ਦੀ ਕੋਸ਼ਿਸ਼ ਕੀਤੀ ਗੱਡੀ ਗੱਡੀ ਵਕਤ ਤੰਗ ਸੀ ਜਿਸ ਕਰਕੇ ਲੋਕਵੇਂ ਢੰਗ ਨਾਲ ਅੱਖਾਂ ਦੇ ਅਥਰੂ ਪੂੰਝਦਿਆਂ ਉਸ ਨੇ ਆਪਣੇ ਅਧੂਰੇ ਵਾਕ ਨੂੰ ਉਦੋਂਰੇ ਉੱਤਰ ਨੂੰ ਇਸ ਤਰ੍ਹਾਂ ਪੂਰਾ ਕੀਤਾ ਮੈਨੂੰ ਜਾਣਦੇ ਹੋਏ ਆਖ ਗਏ ਸਨ ਕਿ ਤੁਹਾਡੇ ਘਰ ਖਬਰ ਕਰਦੇ ਹਾਂ ਪਰ ਮੈਨੂੰ ਤੁਹਾਡੇ ਘਰ ਦਾ ਨਹੀਂ ਸੀ ਪਤਾ ਕਿ ਕਿਹੜੀ ਗਲੀ ਵਿੱਚ ਹੈ ਜੀ ਅਸੀਂ ਭਾਵੜਿਆਂ ਦੀ ਗਲੀ ਵਿੱਚ ਚੌਥੀ ਚੌਧਰੀ ਭੋਲਾਨਾਥ ਦੇ ਮਕਾਨ ਲਾਗੇ ਰਹਿੰਨੇ ਆਂ ਕੁੜੀ ਨੇ ਧੀਰਜ ਵਿੱਚ ਕਿਹਾ ਹੱਛਾ ਮੈਂ ਵੱਡੇ ਵੇਲੇ ਤੁਹਾਡੇ ਘਰ ਆਵਾਂਗਾ ਤੇ ਤੇਰੇ 베ਜੀ ਨੂੰ ਸਭ ਕੁਝ ਦੱਸ ਦਿਆਂਗਾ ਜੀ ਤੁਸੀਂ ਹੁਣੇ ਹੀ ਚਲੋ ਖਾਂ 베ਜੀ ਰੋਟੀ ਨਹੀਂ ਖਾਂਦੇ ਕਹਿੰਦਿਆਂ ਕਹਿੰਦਿਆਂ ਕੁੜੀ ਦੀਆਂ ਅੱਖਾਂ ਵਿੱਚ ਹੰਝੂ ਪਰ ਆਏ ਕਿਦਾਰ ਫਿਰ ਸੋਚੀ ਪੈ ਗਿਆ ਫਿਰ ਬੋਲਿਆ ਜੇ ਮੈਂ ਹੁਣ ਗਿਆ ਤਾਂ ਪਿੱਛੋਂ ਕੋਈ ਬਿਸਤਰਾ ਚੁੱਕ ਕੇ ਲੈ ਜਾਏਗਾ ਮੈਂ ਵੱਡੇ ਵੇਲੇ ਜ਼ਰੂਰ ਆਵਾਂਗਾ ਤੂੰ ਬੀਬੀ ਆਪਣੀ ਬੇਜੀ ਨੂੰ ਆਖੀ ਫਿਕਰ ਵਾਲੀ ਬਿਲਕੁਲ ਕੋਈ ਗੱਲ ਨਹੀਂ ਰੋਟੀ ਖਾ ਲੈਣ ਕੁੜੀ ਦੇ ਭਾਵਾਂ ਤੋਂ ਜਾਪਦਾ ਸੀ ਜਿਵੇਂ ਅਜੇ ਵੀ ਉਸ ਦੀ ਤਸੱਲੀ ਨਹੀਂ ਹੋਈ ਉਹ ਸੰਗ ਦੀ ਸੰਗ ਦੀ ਬੋਲੀ ਜੀ ਤੁਸੀਂ ਮੇਰੇ ਨਾਲ ਚੱਲੇ ਚੱਲੋ ਬਸੰਤ ਨੂੰ ਮੈਂ ਤੁਹਾਡੇ ਬਿਸਤਰੇ ਦੀ ਰਾਖੀ ਛੱਡ ਜਾਨੀ ਆ ਕੇਦਾਰ ਦੁਬਿਧਾ ਵਿੱਚ ਫਸ ਗਿਆ ਕੁਝ ਚਿਰ ਸੋਚ ਕੇ ਉਹ ਫਿਰ ਕੁੜੀ ਨੂੰ ਕਹਿਣ ਲੱਗਾ ਚੱਲਣ ਉਤੇ ਹੁਣੇ ਚਲਾ ਚੱਲਦਾ ਪਰ ਪਰ ਮੈਂ ਵੱਡੇ ਵੇਲੇ ਸਵੇਰੇ ਜ਼ਰੂਰ ਆਵਾਂਗਾ ਜਹਾ ਬੀਬੀ ਰਾਣੀ ਕੁੜੀ ਨੇ ਆਪਣੀ ਮੰਗ ਨੂੰ ਦੁਹਰਾਉਣ ਲਈ ਇੱਕ ਵਾਰ ਫਿਰ ਸਿਰ ਚੁੱਕਿਆ ਪਰ ਸ਼ਾਇਦ ਕਿਦਾਰ ਦੇ ਇਨਕਾਰ ਤੋਂ ਬਾਅਦ ਉਸ ਨੂੰ ਗੁਸਤਾਖੀ ਜਾਪੀ ਉਹ ਮੁੜਨ ਹੀ ਲੱਗੀ ਸੀ ਕਿ ਕਿਦਾਰ ਨੇ ਪੁੱਛਿਆ ਗਲੀ ਦਾ ਕੀ ਨਾਂ ਦੱਸਿਆ ਤੂੰ ਬੀਬੀ ਜੀ ਭਾਵੜਿਆਂ ਵਾਲੀ ਗਲੀ ਭਾਵੜਿਆਂ ਵਾਲੀ ਗਲੀ ਅੱਛਾ ਮੈਂ ਵੱਡੇ ਵੇਲੇ ਜ਼ਰੂਰ ਆਵਾਂਗਾ ਜਾਓ ਤੁਸੀਂ ਘਰ ਜਾ ਕੇ ਆਰਾਮ ਕਰੋ ਤੇਰਾ ਕੀ ਨਾਂ ਹੈ ਬੀਬੀ ਮੇਰਾ ਨਾਂ ਜੀ ਵੀਣਾ ਕਹਿ ਕੇ ਤੇ ਭਰਾ ਦਾ ਹੱਥ ਫੜ ਕੇ ਕੁੜੀ ਚਲੀ ਗਈ ਇਧਰ ਕਿਦਾਰ ਦੇ ਕੰਨਾਂ ਵਿੱਚ ਵੀਣਾ ਦਾ ਕਿਹਾ ਹੋਇਆ ਉਹ ਛੇਕੜਾ ਦਾ ਸ਼ਬਦ ਵੀਣਾ ਸੱਚਮੁੱਚ ਵੀਣਾ ਦੀ ਆਵਾਜ਼ ਬਣ ਕੇ ਮਿੱਠੀ-ਮਿੱਠੀ ਗੁੰਜਾਰ ਪੈਦਾ ਕਰਨ ਲੱਗਾ ਇਸ ਵੀਡੀਓ ਦੇ ਵਿੱਚ ਇੰਨਾ ਹੀ ਅਗਲਾ ਪਾਰਟ ਅਗਲੀ ਵੀਡੀਓ ਦੇ ਵਿੱਚ ਧੰਨਵਾਦ